ਚਾਰ ਪਰ ਅਦੀਨ ਪੈਂਦੇ ਪਿੰਡ ਬਾੜੀਆਂ ਕਲਾ ਥਾਣਾ ਚੱਬੇਵਾਲ ਦੀ ਪੁਲਿਸ ਵਿਚਕਾਰ ਦੋ ਲਟੇਰਿਆਂ ਨਾਲ ਹੋਈ ਮੁੱਠਪੇੜ ਵਿੱਚ ਇੱਕ ਲਟੇਰੇ ਦੇ ਪੈਰ ਤੇ ਗੋਲੀ ਲੱਗੀ ਤੇ ਉਹ ਡਿੱਗ ਪਿਆ ਅਤੇ ਦੂਸਰੇ ਨੂੰ ਫੜਨ ਵਿੱਚ ਭਾਰੀ ਸਫਲਤਾ ਪ੍ਰਾਪਤ ਕੀਤੀ ਹੈ ਦੋਹਾਂ ਪਾਸਿਆਂ ਤੋਂ ਚਲੀਆਂ ਤਾਬੜ ਤੋੜ ਗੋਲੀਆਂ ਮਾਹਿਲ ਪਰ ਤੋਂ ਸਫਰੀ ਦੀ ਰਿਪੋਰਟ ਜਿਸੀ ਬਾੜੀਆਂ ਕਲਾ ਜੋ 14 ਏਰੀਆ ਪੈਂਦਾ ਇਹ ਪਿੰਡ ਦਾ ਪੀਐਸ ਚੱਬੇਵਾਲ ਉੱਥੇ ਖੜੇ ਆ ਪਿੱਛੇ ਸੀ ਇੱਕ ਵਾਰਦਾਤ ਹੋਈ ਸੀਗੀ ਇੱਥੇ ਜੋ ਚੱਬੇ ਵਾਲੇ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ ਡਕੈਤੀ ਕੀਤੀ ਸੀਗੀ ਉਹਦੇ ਵਿੱਚ ਅਸੀਂ ਸਾਡੀ ਟੀਮ ਜੋ ਐਸਪੀ ਡੀ ਸਾਹਿਬ ਦੇ ਤਹਿਤ ਕੰਮ ਕਰ ਰਹੀ ਸੀਗੀ ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਈਡੈਂਟੀਫਾਈ ਹੋਏ ਸੀਗੇ ਜਿਹੜੇ ਕਿ ਦਲਜੀਤ ਸਿੰਘ ਉਰਫ ਡੱਲੀ ਤੇ ਜਸਵਿੰਦਰ ਸਿੰਘ ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ ਉਹ ਹਰਦੀਪ ਹਰਪ੍ਰੀਤ ਤੇ ਜਸਵਿੰਦਰ ਸੀਗੇ ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ ਜੋ ਕਿ ਉਸ ਮੌਕੇ ਵਾਰਦਾਤ ਤੇ ਮੌਜੂਦ ਸੀਗੇ ਇਹਨਾਂ ਨੇ ਅੰਜਾਮ ਦਿੱਤਾ ਸੀ ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ ਆ ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀ ਕਿ ਪੈਟਰੋਲਿੰਗ ਪਾਰਟੀਆਂ ਜਿਹਨੂੰ ਕੀ ਲੀਡ ਕਰ ਰਹੇ ਸੀਗੇ ਸਾਡੇ ਐਸ ਐਚ ਓ ਚੱਬੇਵਾਲ ਐਂਡ ਇਨਚਾਰਜ ਸੀਆਈਏ ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਆ ਸਾਹਮਣਾ ਹੋਇਆ ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲੇ ਰੋਕਣ ਦੀ ਉਹਨਾਂ ਨੂੰ ਕਿਹਾ ਗਿਆ ਬਟ ਉਹਨਾਂ ਨੇ ਰੁਕਿਆ ਨਹੀਂ ਬਟ ਉਹਨਾਂ ਕੋਲ ਹਥਿਆਰ ਸੀਗਾ ਉਹਨਾਂ ਨੇ ਫਾਇਰ オーਪਨ ਕਰਤਾ ਸਾਡੀ ਪਾਰਟੀ ਤੇ ਫਿਰ ਇਹਨਾਂ ਨੇ ਉਹਨਾਂ ਨੂੰ ਡਰਾਉਣ ਦੇ ਵਾਸਤੇ ਹਵਾਈ ਫਾਇਰ ਵੀ ਕੀਤਾ ਕੋਸ਼ਿਸ਼ ਕੀਤਾ ਬਟ ਉਹ ਫੇਰ ਨਹੀਂ ਮੰਨੇ ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਇਨ ਰਿਟੈਲੀਏਸ਼ਨ ਕੀਤੀ ਗਈ ਜਿਹਦੇ ਵਿੱਚ 4-5 ਫਾਇਰ ਸਾਡੀ ਟੀਮ ਵੱਲੋਂ ਕੀਤੇ ਗਏ ਜਿਹਦੇ ਵਿੱਚ ਜੋ ਦਲਜੀਤ ਸਿੰਘ ਉੱਡਲੀ ਹੈਗਾ ਜੋ ਜਲੰਧਰ ਰੂਰਲ ਦਾ ਰਹਿਣ ਵਾਲਾ ਹੈ ਉਹਦੇ ਪਾਉਂ ਦੇ ਵਿੱਚ ਗੋਲੀ ਲੱਗੀ ਹੈਗੀ ਐਂਡ ਹੀ ਹੈਜ਼ ਬੀਨ ਰੈਫਰਡ ਟੂ ਸਿਵਲ ਹਸਪੀਟਲ ਹੁਸ਼ਿਆਰਪੁਰ ਫਾਰ ਟ੍ਰੀਟਮੈਂਟ ਐਂਡ ਦੂਜਾ ਜਿਹੜਾ ਅਕਿਊਜ਼ਡ ਹੈਗਾ ਜਸਵਿੰਦਰ ਸਿੰਘ ਹੀ ਹੈਜ਼ ਬੀਨ ਟੇਕਨ ਇਨਟੂ ਕਸਟਡੀ ਜੋ ਜੋ ਇਹ ਦਲਜੀਤ ਸਿੰਘ ਉਹ ਡੱਲੀ ਹੈਗਾ ਇਹਦੇ ਤੇ ਪਹਿਲਾਂ 14 15 ਐਫ ਆਈ ਆਰ ਹੈ ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ ਕਈ ਅੰਡਰ ਟ੍ਰਾਇਲ ਹੈ 302 ਕੀ ਮਰਡਰ ਦੀ ਅਟੈਂਪਟ ਟੂ ਮਰਡਰ ਰੋਬਰੀ ਡਕੈਤੀ ਸਨੇਚਿੰਗ ਅ ਪ੍ਰिजन ਐਕਟ ਦੀ ਐਫ ਆਈ ਆਰ ਐਂਡ ਡੀ ਪੀ ਐਸ ਕਈ ਕਈ ਐਫਆਈਆਰ ਦਿੱਤੇ ਦਰਜਾਂ ਕਾਫੀ ਐਂਡ ਜੋ ਦੂਜਾ ਹੈਗਾ ਜਸਵਿੰਦਰ ਸਿੰਘ ਉਹਦੇ ਤੇ ਵੀ ਲੁੱਟ ਖੋਹ ਦੀ ਐਂਡ ਮਾ ਇਦਾਂ ਦੀ ਐਫਆਈਆਰ ਦਰਜ ਹੈ ਦੋ ਤਿੰਨ ਦੋ ਆਈ ਥਿੰਕ ਜੋ ਐਫਆਈਆਰ ਉਹਦੇ ਤੇ ਵੀ ਦਰਜ ਹੈ ਉਹ ਪੀਓ ਵੀ ਹੈਗਾ ਸਾਡਾ ਇਨ ਕੇਸਸ ਦੇ ਵਿੱਚ ਤੇ ਇਹਨਾਂ ਨੇ ਕਾਫੀ ਅੱਛਾ ਅਜ ਕੰਮ ਕੀਤਾ ਹੈਗਾ ਜੋ ਇਹ ਇਦਾਂ ਦੇ ਡਰੇਡਿਡ ਕ੍ਰਿਮੀਨਲਸ ਹੈਗੇ ਕਰਾਇਮ ਨੂੰ ਅੰਜਾਮ ਦਿੰਦੇ ਐਂਟੀ ਸੋਸ਼ਲ 엘ਿਮੈਂਟਸ ਹੈ ਤੇ ਬੜਾ ਹੀ ਬਹਾਦਰੀ ਨਾਲ ਸਾਡੀ ਟੀਮ ਨੇ ਸਾਹਮਣਾ ਕਰਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ ਕਿੰਨੇ ਹਥਿਆਰ ਇਹਨਾਂ ਕੋਲ ਨੇ ਇਹਨਾਂ ਕੋਲ ਜੀ ਇੱਕ ਕੰਟਰੀ ਮੇਡ ਵੈਪਨ ਜੋ ਕਿ ਸਾਹਮਣੇ ਦਿਖ ਰਿਹਾ ਹੈਗਾ ਕੰਟਰੀ ਮੇਡ ਵੈਪਨ ਹੈਗਾ ਬੱਤੀ ਬੋਰ ਦਾ ਲੱਗਦਾ ਸਾਨੂੰ ਬਾਕੀ ਫੋਰੈਂਸਿਕ ਟੀਮ ਆ ਕੇ ਸਾਰੀ ਜਾਂਚ ਕਰੇਗੀ ਫਿਰ ਅਕੋਰਡਿੰਗਲੀ ਤੁਹਾਨੂੰ ਜਿਹੜੀ ਨਿਪਾਂਹ ਬਾਰਦਾਤ ਕੀਤੀ ਸੀ ਉਸ ਵਿੱਚ ਪੰਜ ਹੀ ਜਣੇ ਸ਼ਾਮਲ ਸੀ ਜਾਂ ਹੋਰ ਵੀ ਹੈਗਾ ਨਹੀਂ ਦੇਖੋ ਹਾਲ ਕੀ ਘੜੀ ਉੱਥੇ ਜੋ ਮੌਕੇ ਤੇ ਸਾਨੂੰ ਪਤਾ ਲੱਗਿਆ ਸੀਗਾ ਪਹਿਲਾਂ ਤਿੰਨ ਦੀ ਇਨਫੋਰਮੇਸ਼ਨ ਸੀਗੀ ਬਟ ਕਿਸ ਨੇ ਪਨਾ ਦਿੱਤੀ ਕਿਸ ਨੇ ਵਹੀਕਲ ਅ weapon arrange ਕੀਤਾ ਐਦਾਂ ਕਰਕੇ ਪੰਜ ਬੰਦੇ ਤੋਂ ਹਾਲੇ ਤੱਕ ਫੀਚਰ ਹੋ ਚੁੱਕੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ weapon ਵੀ ਜਿੱਦਾਂ ਉੱਥੇ ਉਹਨਾਂ ਨੇ ਆਰਮ ਡਰਾਬਰੀ ਕੀਤੀ ਸੀਗੀ ਤੋਂ weapon ਵੀ ਰਿਕਵਰ मोस्ट प्रोਬਬਲੀ ਇਹ ਹੀ ਹੋਣਾ ਬਾਕੀ ਇੰਟਰੋਗੇਸ਼ਨ ਦੇ ਵਿੱਚ ਆ ਜਾਏਗਾ ਵਹੀਕਲ ਵੀ ਬਰਾਮਦ ਹੋ ਗਏ ਐਂਡ ਹੋਪਫੁਲੀ ਰਿਕਵਰੀ ਹੋ ਜਾਏ ਸਰ ਟੋਟਲ ਰਾਉਂਡ ਕਿਨੇ ਫਾਇਦੇ ਜੀ ਅਭੀ ਐਗਜ਼ੈਕਟਲੀ ਅਸੀਂ ਸਰਚ ਕਰਾਂਗੇ ਇੱਥੇ ਹੋਰ ਬਟ ਆਈ ਥਿੰਕ ਚਾਰ ਰਾਊਂਡ ਵਲੋਂ ਹੋਏ ਆ ਤੇ ਚਾਰ ਪੰਜ ਰਾਊਂਡ ਸਾਡੀ ਪੁਲਿਸ ਪਾਰਟੀ ਵੱਲੋਂ ਕਿਤੇ ਗਏ ਅੱਛਾ ਸਰ ਇੱਕ ਮਾਹਲਪੁਰ ਦੇ ਵਿੱਚ ਇੰਟੈਲੀਜੈਂਸ ਦੇ ਜਿਹੜੇ اي جي ਸਾਹਿਬ ਸੇ ਮੰਨਿਓ ਰਹਾ ਹਾਂ ਇੱਕ ਰੈਡ ਕੀਤੀ ਸੀ ਉਹਦੇ ਵਿੱਚ ਕੋਈ ਅਪਡੇਟ ਹੈ ਨਹੀਂ ਜੀ ਉਹ ਅਗਰ ਕੁਝ ਹੋਇਆ ਹੈ ਤਾਂ ਉਹ ਡਿਫਰੈਂਟ ਵਿੰਗ ਹੈ ਦੇ ਮਾਈਟ ਬੀ ਥੈਂਕ ਯੂ ਸਰਸ